ਜੀ, ਤੇ 8 ਪਾਰਟ ਆਪਾਂ ਲੈ ਕੇ ਸ਼ੁਰੂ ਹਾਂ ਜੀ, ਦੋ ਮੱਛੀਆਂ। ਇਹ ਹੈ ਜੀ ਕਹਾਣੀ ਸਾਡੀ। ਇੱਕ ਵਾਰ ਦੀ ਗੱਲ ਹੈ, ਇੱਕ ਛੱਪੜ ਵਿੱਚ ਦੋ ਮੱਛੀਆਂ ਰਹਿੰਦੀਆਂ ਸਨ। ਦੋਨਾਂ ਦੀ ਆਪਸ ਵਿੱਚ ਚੰਗੀ ਮਿੱਤਰਤਾ ਸੀ, ਪਰ ਫਿਰ ਵੀ ਦੋਨਾਂ ਦੇ ਵਿਚਾਰ ਆਪਸ ਵਿੱਚ ਨਹੀਂ ਸਨ ਮਿਲਦੇ। ਇੱਕ ਮੱਛੀ ਆਪਣਾ ਹਰ ਕੰਮ ਸਮੇਂ ਸਿਰ ਕਰਨ ਵਿੱਚ ਯਕੀਨ ਰੱਖਦੀ ਸੀ ਤੇ ਆਪਣੇ ਭਵਿੱਖ ਨੂੰ ਸੁਧਾਰਨ ਲਈ ਯਤਨ ਕਰਦੀ ਰਹਿੰਦੀ ਸੀ। ਇਸ ਤੋਂ ਉਲਟ ਦੂਜੀ ਮੱਛੀ ਮਿਹਨਤ ਨਹੀਂ ਕਰਦੀ ਸੀ, ਸਗੋਂ ਹਰ ਕੰਮ ਕਿਸਮਤ ਉੱਤੇ ਛੱਡ ਦਿੰਦੀ ਸੀ। ਪਹਿਲੀ ਮੱਛੀ ਨੇ ਕਈ ਵਾਰ ਦੂਜੀ ਮੱਛੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਦੂਜੀ ਮੱਛੀ ਦੇ ਕੰਨ ਉੱਤੇ ਜੂੰ ਤੱਕ ਨਾ ਸਰਕਦੀ। ਇੱਕ ਦਿਨ ਇੱਕ ਮਛੇਰਾ ਉਸ ਛੱਪੜ ਕੋਲੋਂ ਲੰਘਿਆ। ਉਸ ਛੱਪੜ ਵਿੱਚ ਮੱਛੀਆਂ ਵੇਖੀਆਂ। ਉਸ ਸਮੇਂ ਉਹ ਆਪਣੀ ਪਤਨੀ ਨਾਲ ਜਾ ਰਿਹਾ ਸੀ ਤੇ ਉਸ ਕੋਲ ਜਾਲ ਨਹੀਂ ਸੀ। ਇਸ ਲਈ ਉਸ ਨੇ ਆਪਣੀ ਪਤਨੀ ਨੂੰ ਕਿਹਾ ਕਿ ਕੱਲ੍ਹ ਮੈਂ ਆ ਕੇ ਇਸ ਛੱਪੜ ਵਿੱਚੋਂ ਮੱਛੀਆਂ ਫੜਾਂਗਾ। ਮਛੇਰੇ ਅਤੇ ਮਛੇਰਨ ਦੀ ਗੱਲ ਪਹਿਲੀ ਮੱਛੀ ਨੇ ਸੁਣ ਲਈ। ਉਹ ਘਬਰਾ ਕੇ ਦੂਜੀ ਮੱਛੀ ਨੂੰ ਕਹਿਣ ਲੱਗੀ ਕਿ ਸਾਨੂੰ ਆਪਣੀ ਜਾਨ ਬਚਾਉਣ ਲਈ ਇੱਥੋਂ ਚਲੇ ਜਾਣਾ ਚਾਹੀਦਾ ਹੈ ਤੇ ਦੂਜੇ ਛੱਪੜ ਵਿੱਚ ਰਹਿਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਇੱਥੇ ਸਾਡਾ ਭਵਿੱਖ ਖ਼ਤਰੇ ਵਿੱਚ ਹੈ। ਦੂਜੀ ਮੱਛੀ ਬੇਫ਼ਿਕਰ ਹੋ ਕੇ ਕਹਿਣ ਲੱਗੀ, ਕੀ ਹੋ ਜਾਣਾ ਹੈ, ਉਹ ਹੋ ਕੇ ਹੀ ਰਹੇਗਾ। ਇਸ ਲਈ ਮੈਂ ਕਿਤੇ ਨਹੀਂ ਜਾਣਾ, ਮੈਂ ਇੱਥੇ ਹੀ ਰਹਾਂਗੀ। ਪਹਿਲੀ ਮੱਛੀ ਨੇ ਉਸ ਨੂੰ ਸਮਝਾਉਣ ਲਈ ਕਈ ਤਰਕ ਦਿੱਤੇ, ਪਰ ਦੂਜੀ ਮੱਛੀ ਆਪਣੀ ਕਿਸਮਤ ਦੇ ਸਹਾਰੇ ਉੱਥੇ ਹੀ ਰਹਿਣਾ ਚਾਹੁੰਦੀ ਸੀ। ਆਖਿਰ ਪਹਿਲੀ ਮੱਛੀ ਦਾ ਪਰਿਵਾਰ ਸਮੇਤ ਉੱਥੋਂ ਚਲੀ ਗਈ, ਪਰ ਦੂਜੀ ਮੱਛੀ ਉੱਥੇ ਹੀ ਰਹੀ। ਅਗਲੇ ਦਿਨ ਸਵੇਰ ਹੁੰਦਿਆਂ ਹੀ ਮਛੇਰਾ ਆਪਣੇ ਜਾਲ ਲੈ ਕੇ ਆ ਗਿਆ ਤੇ ਉਸ ਨੇ ਦੂਜੀ ਮੱਛੀ ਤੇ ਉਸ ਦੇ ਸਾਰੇ ਪਰਿਵਾਰ ਨੂੰ ਫੜ ਲਿਆ। ਹੁਣ ਦੂਜੀ ਮੱਛੀ ਨੂੰ ਆਪਣੇ ਕੀਤੇ ਉੱਤੇ ਪਛਤਾਵਾ ਹੋ ਰਿਹਾ ਸੀ, ਪਰ ਹੁਣ ਕੁਝ ਨਹੀਂ ਸੀ ਹੋ ਸਕਦਾ। ਇਹ ਸੀ ਜੀ ਸਾਡੀ। ਸੋ ਕਿਸਮਤ ਵੀ ਯਤਨ ਕਰਨ ਵਾਲਿਆਂ ਦਾ ਸਾਥ ਦਿੰਦੀ ਹੈ, ਨਿਕੰਮਿਆਂ ਦਾ ਨਹੀਂ। ਇਹ ਸੀ ਜੀ ਸਾਡੀ ਅੱਜ ਦੀ ਕਹਾਣੀ ਦੋ ਮੱਛੀਆਂ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।